ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ। Tarn Taran ਦੀ ਬਾਈ ਇਲੈਕਸ਼ਨ, ਜਿਹਦਾ ਕਿ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਪੂਰੀ ਤਰ੍ਹਾਂ ਮਾਹੌਲ ਪੱਕਿਆ ਹੋਇਆ ਸੀਗਾ, ਤੇ ਅੱਜ Tarn Taran ਦੇ ਲੋਕਾਂ ਨੇ ਆਪਣੇ ਆਪਣੇ ਉਮੀਦਵਾਰ ਦੀ ਜਿਹੜੀ ਕਿਸਮਤ ਹੈ ਉਹ ਈਵੀਐਮ ਦੇ ਵਿੱਚ ਤੈਅ ਕਰ ਦਿੱਤੀ ਹੈ। ਯਾਨੀ ਕਿ ਤੁਸੀਂ ਇਹ ਸਮਝੋ ਕਿ Voting ਕਰ ਦਿੱਤੀ ਹੋਈ ਹੈ ਆਪਣੇ ਆਪਣੇ ਉਮੀਦਵਾਰ ਲਈ, ਤੇ ਛੇ ਵਜੇ ਤੋਂ ਬਾਅਦ Voting ਬੰਦ ਹੋ ਗਈ ਤੇ ਹੁਣ ਵੱਜ ਚੁੱਕੇ ਨੇ ਸਵਾ ਸੱਤ ਤੋਂ ਉੱਤੇ ਦਾ ਟਾਈਮ ਹੋ ਚੁੱਕਾ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਮਨੀਸ਼ ਸ਼ਰਮਾ ਨੇ, ਜਿਨ੍ਹਾਂ ਨੇ ਇਸ ਬਾਈ ਇਲੈਕਸ਼ਨ ਨੂੰ ਬਹੁਤ ਹੀ ਬਾਰੀਕੀ ਦੇ ਨਾਲ ਦੇਖਿਆ ਤੇ ਪੂਰੀ ਤਰ੍ਹਾਂ ਕਵਰ ਕੀਤਾ। ਪਹਿਲੇ ਦਿਨ ਤੋਂ, ਜਿੱਦਣ ਤੋਂ ਇਲੈਕਸ਼ਨ ਅਨਾਉਂਸ ਹੋਈ ਹੈ ਉਸ ਦਿਨ ਤੋਂ ਲੈ ਕੇ ਹੁਣ ਤੱਕ ਵੀ ਇਹ ਪ੍ਰੋਪਰ ਗਰਾਊਂਡ ਦੇ ਉੱਤੇ ਜੁੜੇ ਰਹੇ। ਤੇ ਹੁਣ ਸਾਡੇ ਅਸੀਂ ਉਹਨਾਂ ਤੋਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਤੇ ਤੁਹਾਨੂੰ ਵੀ ਅਸਲੀ ਪਿਕਚਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ, ਆਖਿਰਕਾਰ ਇਸ ਬਾਈ ਇਲੈਕਸ਼ਨ ਦੇ ਵਿੱਚ ਕਿਸ ਪਾਰਟੀ ਦਾ ਪਲੜਾ ਭਾਰੀ ਹੈ। ਅਸੀਂ ਕੋਈ ਦਾਅਵਾ ਨਹੀਂ ਕਰਦੇ ਕਿ ਇਹੀ ਜਿੱਤੇਗੀ, ਰਿਜ਼ਲਟ ਕੁਝ ਹੋਰ ਵੀ ਹੋ ਸਕਦੇ ਨੇ, ਪਰ ਜੋ ਅਸੀਂ ਗਰਾਊਂਡ ਤੇ ਦੇਖਿਆ, ਜੋ ਸਾਡੇ ਸਹਿਯੋਗੀ ਮਨੀਸ਼ ਸ਼ਰਮਾ ਨੇ ਗਰਾਊਂਡ ਤੇ ਦੇਖਿਆ, ਉਹਨਾਂ ਦੀ ਅੱਖੀ ਦੇਖਾ ਹਾਲ ਅਸੀਂ ਇਹ ਤੁਹਾਨੂੰ ਦੱਸਾਂਗੇ। ਮਨੀਸ਼ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਅੱਜ ਦੀ ਜਿਹੜੀ Voting ਹੋਈ ਹੈ ਸਵੇਰੇ ਸੱਤ ਤੋਂ ਲੈ ਕੇ ਛੇ ਵਜੇ ਤੱਕ, ਉਹ ਕਿਵੇਂ ਦੀ Voting ਹੋਈ, ਕਿੰਨੇ ਪਰਸੈਂਟ Voting ਹੋਈ ਤੇ ਉਸ ਸਮੇਂ ਹਾਲਾਤ ਕੀ ਸੀਗੇ?
ਜੀ ਪ੍ਰਿੰਸ, ਬਿਲਕੁਲ ਦੇਖੋ, ਬੜੀ ਦਿਲਚਸਪ ਅੱਜ ਦਾ ਦਿਨ ਸੀ, ਖਾਸ ਕਰਕੇ ਪੰਜਾਬ ਦੀ ਸਿਆਸਤ ਵਾਸਤੇ। ਅੱਜ ਦੇ ਦਿਨ, ਖਾਸ ਕਰਕੇ ਅੱਜ ਜੋ ਚੌਦਾਂ ਤਰੀਕ ਨੂੰ ਅੱਜ ਦੇ ਦਿਨ ਦਾ ਜਿਹੜਾ ਰਿਜ਼ਲਟ ਆਏਗਾ, ਉਹ ਡਿਸਾਈਡ ਕਰੇਗੀ ਦੋ ਹਜ਼ਾਰ ਸਤਾਈ ਦੇ ਲਗਭਗ ਇਲੈਕਸ਼ਨ। ਇਸ ਨੂੰ ਆਪਾਂ ਸੈਮੀ ਫਾਈਨਲ ਵੀ ਕਹਿ ਸਕਦੇ ਹਾਂ ਅੱਜ ਦੇ ਦਿਨ ਨੂੰ।
ਜੀ
ਜਿਹੜੀ ਇਹਦੇ ਚ ਟੋਟਲ ਜਿਹੜੇ ਨੇ ਪੰਦਰਾਂ ਜਿਹੜੇ ਉਮੀਦਵਾਰ ਚੋਣ ਮੈਦਾਨ 'ਚ ਸੀ, ਜਿਨ੍ਹਾਂ 'ਚ ਚਾਰ ਜਿਹੜੀ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਹੈ। ਇੱਕ ਪਾਸੇ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਵੱਲੋਂ ਜਿਹੜੇ ਨੇ ਕਰਨਵੀਰ ਸਿੰਘ ਬੁਰਜ ਜਿਹੜੇ ਨੇ ਉਹ ਚੋਣ ਮੈਦਾਨ 'ਚ ਸੀ। ਆਮ ਆਦਮੀ ਪਾਰਟੀ ਵੱਲੋਂ ਹਰਮੀਤ ਸਿੰਘ ਸੰਧੂ ਚੋਣ ਮੈਦਾਨ 'ਚ ਸੀ, ਜਿਹੜੇ ਤਿੰਨ ਵਾਰੀ ਇੱਥੋਂ ਵਿਧਾਇਕ ਵੀ ਰਹਿ ਚੁੱਕੇ ਨੇ, ਅਕਾਲੀ ਦਲ ਤੋਂ ਛੱਡ ਕੇ ਉਹ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਸੀ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਭਾਜਪਾ 'ਚ, ਭਾਜਪਾ 'ਚ ਜਿਹੜੇ ਇੱਥੋਂ ਦੇ ਜ਼ਿਲ੍ਹਾ ਪ੍ਰਧਾਨ ਸੀ, ਉਹਨਾਂ ਦੇ ਉੱਪਰ ਵਿਸ਼ਵਾਸ ਜਤਾਉਂਦੇ ਹੋਏ ਭਾਜਪਾ ਨੇ ਹਰਜੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ ਸੀ। ਤੇ ਜੇ ਆਪਾਂ ਚੌਥੀ ਪਾਰਟੀ ਦੀ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਕੰਟੀਨਿਊ, ਕਿਉਂਕਿ ਇਹ ਮੁਕਾਬਲਾ ਮੈਂ ਇਸ ਕਰਕੇ ਦਿਲਚਸਪ ਕਹਿ ਰਿਹਾ ਕਿ ਐਤਕੀ ਪੰਜਵੀਂ ਜਿਹੜੀ ਪਾਰਟੀ ਹੈ ਵਾਰਿਸ ਪੰਜਾਬ ਦੀ, ਉਹ ਵੀ ਨਾਲ ਜਿਹੜੀ ਸ਼ਾਮਲ ਸੀ।
ਜੀ
ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ, ਜਿਨ੍ਹਾਂ ਨੂੰ ਕਿਹਾ ਜਾ ਰਿਹਾ ਸੀ ਕਿ ਧਰਮੀ ਫੌਜੀ ਦੇ ਪਰਿਵਾਰ ਨੇ, ਇਸੇ ਕਾਰਨ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਹੈ ਸਾਰੀ VOTING ਜਿਹੜੀ ਹੈ ਲੜੀ ਹੈ।
ਜੀ ਹੂੰ
ਸੁਖਵਿੰਦਰ ਕੌਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੀ ਤੇ ਵਾਰਿਸ ਪੰਜਾਬ ਵੱਲੋਂ ਜਿਹੜੇ ਨੇ ਉਹਨਾਂ ਦੇ ਉਮੀਦਵਾਰ ਜਿਹੜੇ ਨੇ ਮਨਦੀਪ ਸਿੰਘ ਨੂੰ ਖੜਾ ਕੀਤਾ ਗਿਆ ਸੀ।
ਜੀ
ਪੰਜ ਕੋਨਾ ਮੁਕਾਬਲਾ ਸੀ। ਜਿਹੜੀਆਂ ਜਦੋਂ ਤੋਂ ਨੋਟੀਫਿਕੇਸ਼ਨ ਜਾਰੀ ਹੋਈ ਸੀ, ਚੋਣ ਜਾਬਤਾ ਲੱਗਾ ਸੀ, ਉਸ ਤੋਂ ਉਸ ਤੋਂ ਬਾਅਦ ਦੀ ਸਾਰਿਆਂ ਨੇ ਆਪਣੀਆਂ ਆਪਣੀਆਂ ਜਿਹੜੀਆਂ ਨੇ ਅਲੱਗ-ਅਲੱਗ ਪਾਰਟੀਆਂ ਨੇ ਪ੍ਰਚਾਰ ਸ਼ੁਰੂ ਕੀਤਾ। ਕਈ ਵੱਡੇ ਚਿਹਰੇ ਇੱਥੇ ਦੇਖਣ ਨੂੰ ਮਿਲੇ। ਜਿਸ ਤਰ੍ਹਾਂ ਮੈਂ ਗੱਲ ਕਰਾਂ ਕਿ ਜੇ ਆਪਾਂ ਗੱਲ ਕਰੀਏ ਕਿ ਬੀਜੇਪੀ, ਪਹਿਲੇ ਬੀਜੇਪੀ ਗਰਾਊਂਡ ਤੇ ਇੰਨੀ ਜ਼ਿਆਦਾ ਵਿਚਰਦੀ ਨਹੀਂ ਸੀ, ਨਜ਼ਰ ਨਹੀਂ ਆਉਂਦੀ ਸੀ, ਘੱਟ ਨਜ਼ਰ ਨਹੀਂ ਆਉਂਦੀ ਸੀ।
ਹੂੰ
ਤੁਸੀਂ ਵੀ ਪ੍ਰਿੰਸ ਜੀ ਇੱਥੇ ਕਈ ਵਾਰੀ ਆਏ ਹੋ, ਤੁਸੀਂ ਖੁਦ ਵੀ ਰਿਪੋਰਟਿੰਗ ਕੀਤੀ, ਤੁਸੀਂ ਦੇਖਿਆ ਕਿਤੇ ਨਾ ਕਿਤੇ ਬੀਜੇਪੀ ਦਾ ਗ੍ਰਾਫ ਥੋੜਾ ਜਿਹਾ ਇਨਕਰੀਜ਼ ਹੋਇਆ ਹੈ, ਖਾਸ ਕਰਕੇ ਕੁਝ ਬਿਹਾਰ ਦੇ ਪਿੰਡਾਂ 'ਚ ਉਹਨਾਂ ਦਾ ਗ੍ਰਾਫ ਕਿਤੇ ਨਾ ਕਿਤੇ ਨਜ਼ਰ ਆਇਆ।
ਬਿਲਕੁਲ। ਹੂੰ ਜੀ
ਤੇ ਤੁਸੀਂ ਦੇਖਿਆ ਵੀ ਕਿ ਜਿਹੜੀ ਇਲੈਕਸ਼ਨ ਸੀ ਇਹਦੇ 'ਚ ਬੀਜੇਪੀ ਦੇ ਜਿੱਥੇ ਕਈ ਸਟੇਟਾਂ ਦੇ ਮੁੱਖ ਮੰਤਰੀ ਇੱਥੇ ਚੋਣ ਪ੍ਰਚਾਰ ਕਰਦੇ ਦਿਖਾਈ ਦਿੱਤੇ, ਰੈਲੀਆਂ ਕੀਤੀਆਂ, ਜਿਸ ਤਰ੍ਹਾਂ ਕਿ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਪਿਛਲੇ ਦਿਨ ਹੀ ਆਈ ਸੀ, ਇਸੇ ਤਰ੍ਹਾਂ ਨਾਇਬ ਸੈਣੀ ਜਿਹੜੇ ਨੇ ਹਰਿਆਣਾ ਦੇ ਮੁੱਖ ਮੰਤਰੀ ਇੱਥੇ ਪੁੱਜੇ ਸੀ, ਉਸ ਤੋਂ ਇਲਾਵਾ ਮਨਜਿੰਦਰ ਸਿਰਸਾ, ਇਸ ਤਰ੍ਹਾਂ ਕਈ ਵੱਡੇ ਚਿਹਰੇ ਬੀਜੇਪੀ ਦੇ ਵੀ ਨਜ਼ਰ ਆਏ।
ਜੀ ਜੀ ਹੂੰ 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 ਜੀ
ਕਾਂਗਰਸ ਦੀ ਪੂਰੀ ਲੀਡਰਸ਼ਿਪ ਇੱਥੇ ਪੁੱਜੀ ਹੋਈ ਸੀ, ਰਾਜਾ ਵੜਿੰਗ ਇੱਥੇ ਸੀ, ਕਾਂਗਰਸ ਦੇ ਪੰਜਾਬ ਕਾਂਗਰਸ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨਜ਼ਰ ਆ ਰਹੇ ਸੀ, ਡਾਕਟਰ ਰਾਜਕੁਮਾਰ ਵੇਰਕਾ, ਕਈ ਆਗੂ ਜਿਹੜੇ ਨੇ ਇੱਥੇ ਤੇ ਕਈ ਦਿਨ ਰਹੇ ਨੇ, ਉਹ ਕਈ ਜਗ੍ਹਾ ਉਹਨਾਂ ਨੇ ਡੋਰ ਟੂ ਡੋਰ ਪ੍ਰਚਾਰ ਕੀਤਾ, ਰੈਲੀਆਂ ਕੀਤੀਆਂ।
ਜੀ
ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ, ਉਹ ਖੁਦ ਖਾਸ ਕਰਕੇ ਨਾਲ ਉਹਨਾਂ ਦੇ ਜਿਹੜੇ ਹਰਸਿਮਰਤ ਕੌਰ ਨੇ, ਉਹ ਵੀ ਚੋਣ ਪ੍ਰਚਾਰ ਕਰਦੇ ਹੋਏ ਦਿਖਾਈ ਦਿੱਤੇ, ਕਈ ਰੈਲੀਆਂ ਉਹਨਾਂ ਨੇ ਕੀਤੀਆਂ ਇੱਥੇ, ਯਾਨੀ ਕਿ ਕਈ ਵੱਡੇ ਚਿਹਰੇ ਸਟਾਰ ਪ੍ਰਚਾਰਕ ਕਹਿ ਸਕਦੇ ਹਾਂ ਜਿਹੜੇ ਇੱਥੇ ਇਸ ਚੋਣ ਰੈਲੀ 'ਚ ਨਜ਼ਰ ਆਏ।
ਹੂੰ
ਦੂਜੇ ਪਾਸੇ ਮੌਜੂਦਾ ਸਰਕਾਰ ਸੀ ਜਿਨ੍ਹਾਂ ਦੇ ਵਾਸਤੇ ਸਭ ਤੋਂ ਵੱਡਾ ਚੈਲੰਜ ਸੀ ਆਪਣੀ ਸੀਟ ਬਚਾਉਣਾ।
ਜੀ
ਫਿਲਹਾਲ ਉਹਨਾਂ ਦੇ ਜਿਹੜੇ ਨੇ ਇੱਥੇ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਕਈ ਰੋਡ ਸ਼ੋਅ ਕੱਢੇ, ਉਹਨਾਂ ਦੀ ਧਰਮ ਪਤਨੀ ਜਿਹੜੇ ਨੇ ਉਹ ਵੀ ਇੱਥੇ ਨਜ਼ਰ ਆਏ ਚੋਣ ਪ੍ਰਚਾਰ ਕਰਦੇ ਹੋਏ, ਕੈਬਨਿਟ ਮੰਤਰੀ ਇੱਥੇ ਨਜ਼ਰ ਆਏ, ਪੂਰਾ ਜਿਹਨੀ ਆਪਾਂ ਕਹਿ ਸਕਦੇ ਹਾਂ ਸਰਕਾਰ ਦੇ ਕਈ ਵਜ਼ੀਰ ਇੱਥੇ ਸੀ, ਕਿਉਂਕਿ ਉਹਨਾਂ ਵਾਸਤੇ ਸਭ ਤੋਂ ਵੱਡਾ ਚੈਲੰਜ ਸੀ ਆਪਣੀ ਸੀਟ ਬਚਾਉਣਾ, ਕਿਉਂਕਿ ਡਾਕਟਰ ਕਸ਼ਮੀਰ ਸਿੰਘ ਕੋਲ ਜਿਹੜੇ ਇੱਥੇ ਪਹਿਲੇ ਵਿਧਾਇਕ ਸੀ, ਜਿਨ੍ਹਾਂ ਦੀ ਮੌਤ ਤੋਂ ਬਾਅਦ, ਅਚਾਨਕ ਮੌਤ ਤੋਂ ਬਾਅਦ ਜਿਹੜੇ ਇਲੈਕਸ਼ਨ ਹੋ ਰਹੇ ਨੇ, ਤੇ ਉਹਨਾਂ ਵੱਲੋਂ ਜਿਹੜੇ
ਜੀ ਹੂੰ ਜੀ ਮਨੀਸ਼, ਮੈਂ ਤੁਹਾਨੂੰ ਇੱਥੇ ਰੋਕਣਾ ਚਾਹੂੰਗਾ। ਮੈਂ ਇੱਥੇ ਹੀ ਸਵਾਲ ਐਡ ਔਨ ਕਰ ਦਿੰਦਾ ਕਿ ਅੱਗੇ ਵੀ ਪੁੱਛਣਾ ਹੀ ਸੀ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹੋ, ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦਾ ਡੈਂਟ ਪਏਗਾ ਕਿ ਜਿਸ ਹਰਮੀਤ ਸਿੰਘ ਨੂੰ ਹਰਾਉਣ ਦੇ ਲਈ ਦੋ ਹਜ਼ਾਰ ਬਾਈ ਦੇ ਵਿੱਚ ਇਹ ਨਾਰਾ ਦਿੱਤਾ ਜਾਂਦਾ ਸੀ ਕਿ ਚਿੱਟਾ ਜੇ ਰੁਕਾਣਾ ਹਰਮੀਤ ਨੂੰ ਹਰਾਓ, ਤੇ ਹੁਣ ਉਹਨੂੰ ਹੀ ਹਰਮੀਤ ਨੂੰ ਜਿਤਾਓ ਜੇ ਫਿਰ ਦੁਬਾਰਾ ਤੋਂ ਵਿਕਾਸ ਚਾਹੁੰਦੇ ਹੋ, ਕਿ ਇਸ ਚੀਜ਼ ਦਾ ਡੈਂਟ ਪੈ ਸਕਦਾ ਆਮ ਆਦਮੀ ਪਾਰਟੀ ਨੂੰ ਕਿ ਲੋਕ ਕਨਫਿਊਜ਼ ਤੁਹਾਨੂੰ ਦਿਖੇ? ਹੁਣ ਤਾਂ ਲੋਕਾਂ ਨੇ ਆਪਣਾ ਮਤਦਾਨ ਕਰ ਦਿੱਤਾ, ਹੁਣ ਤਾਂ ਉਹਨਾਂ ਨੇ ਆਪਣੀ ਕਹਿ ਲਓ ਕਿ ਲਿਖ ਦਿੱਤਾ ਲਿਖ ਦਿੱਤਾ ਜਿਹਦੇ ਨਾਲ ਲਿਖਣਾ ਸੀਗਾ। ਤੁਹਾਨੂੰ ਕੀ ਲੱਗਦਾ ਕਿ ਹੁਣ ਤੁਹਾਨੂੰ ਕੀ ਲੱਗਿਆ ਕਿ ਆਮ ਆਦਮੀ ਪਾਰਟੀ ਨੂੰ ਡੈਂਟ ਪੈ ਸਕਦਾ ਇਸ ਚੀਜ਼ ਦਾ?
ਪਲੀਜ਼ ਅੱਛਾ ਸਵਾਲ ਸੀ ਤੁਹਾਡਾ, ਕਿਉਂਕਿ ਦੇਖੋ ਜਿਹੜੀ ਤੁਸੀਂ ਗੱਲ ਕੀਤੀ ਚਿੱਟੇ ਦੀ, ਚਿੱਟਾ ਜਿਹੜਾ ਮੁੱਦਾ ਸਿਰਫ ਐਸੇ ਜਿਹੜੀ ਇਲੈਕਸ਼ਨ ਚੱਲੀ ਰਿਹਾ, ਜਿਮਨੀ ਚੋਣ ਚੱਲੀ ਰਿਹਾ, ਦੋ ਹਜ਼ਾਰ ਸਤਾਰਾਂ 'ਚ ਗੱਲ ਕਰੀਏ ਉਦੋਂ ਵੀ ਚਿੱਟਾ ਬਹੁਤ ਅਹਿਮ ਮੁੱਦਾ ਸੀ, ਦੋ ਹਜ਼ਾਰ ਬਾਈ 'ਚ ਚਿੱਟਾ ਬੜਾ ਅਹਿਮ ਮੁੱਦਾ ਰਿਹਾ, ਕਈ ਸਰਕਾਰਾਂ ਆਪਾਂ ਡਿੱਗਦੀਆਂ ਵੇਖੀਆਂ ਨੇ ਇਸ ਚਿੱਟੇ ਦੇ ਮੁੱਦੇ ਤੋਂ ਬਾਅਦ, ਹੈ ਨਾ।
ਜੀ ਹੂੰ
ਲੇਕਿਨ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਲੇਕਿਨ ਦੂਸਰੇ ਪਾਸੇ ਜਿਹੜੀ ਤੁਸੀਂ ਕਿਹਾ ਕਿਤੇ ਨਾ ਕਿਤੇ ਡੈਂਟ ਪਏਗਾ, ਲੇਕਿਨ ਉਹਦੇ ਪਾਸੇ ਦੂਸਰੇ ਤੀਸਰੇ ਪਾਸੇ ਹਰਮੀਤ ਸਿੰਘ ਸੰਧੂ ਇੱਥੇ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ, ਲੋਕਾਂ ਵਾਸਤੇ ਚਿਹਰਾ ਵੀ ਸੀ ਉਹ, ਇਹ ਲੋਕੀ ਜਾਣਦੇ ਸੀ ਹਰਮੀਤ ਸਿੰਘ ਸੰਧੂ ਇੱਥੇ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਦਾ ਕੰਮਕਾਜ ਲੋਕ ਦੇਖ ਚੁੱਕੇ ਨੇ, ਹਨਾ।
ਹੂੰ ਬਿਲਕੁਲ।
ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਵੋਟਰ ਨੇ ਇਸ ਹਲਕੇ ਦੇ, ਠੀਕ ਹੈ। ਕਾਫੀ ਵੱਡਾ ਏਰੀਆ ਆਪਾਂ ਮੰਨ ਸਕਦੇ ਹਾਂ ਇਸ ਹਲਕੇ ਦਾ ਸੀ, ਪੈਂਹਠ ਹਜ਼ਾਰ ਦੇ ਕੋਲ ਕੋਲ ਜਿਹੜਾ ਅਰਬਨ ਸ਼ਹਿਰੀ ਇਲਾਕਾ ਸੀ, ਠੀਕ ਹੈ।
ਜੀ। ਹੂੰ
ਤੇ ਕਿਤੇ ਨਾ ਕਿਤੇ ਲੋਕਾਂ 'ਚ ਇੱਕ ਇਹ ਵੀ ਪਲੱਸ ਪੁਆਇੰਟ ਹੈ, ਕਿਉਂਕਿ ਦੇਖੋ ਮੌਜੂਦਾ ਸਰਕਾਰ ਦਾ ਕਿਤੇ ਪਲੱਸ ਪੁਆਇੰਟ ਇਹ ਵੀ ਰਹਿੰਦਾ ਹੈ ਕਿ ਲੋਕ ਸੋਚਦੇ ਨੇ, ਕਈ ਲੋਕ ਸੋਚਦੇ ਨੇ ਕਿ ਆਪਾਂ ਮੌਜੂਦਾ ਸਰਕਾਰ ਦੇ ਵਿਧਾਇਕ ਨੂੰ ਜਿਤਾਵਾਂਗੇ ਤੇ ਸ਼ਾਇਦ ਸਾਡੇ ਕੰਮ ਜ਼ਿਆਦਾ ਹੋਣਗੇ, ਕਿਉਂਕਿ ਤੁਹਾਨੂੰ ਦੱਸਿਆ ਕਿ ਜਿਸ ਤਰ੍ਹਾਂ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋਣ ਤੋਂ ਬਾਅਦ ਉਸ ਤੋਂ ਪਹਿਲੇ ਵੀ, ਕਿਉਂਕਿ ਉਹ ਠੀਕ ਨਹੀਂ ਰਹਿੰਦੇ ਸੀ, ਜ਼ਿਆਦਾ ਕੰਮ ਨਹੀਂ ਹੋ ਸਕਿਆ।
ਹੂੰ ਬਿਲਕੁਲ ਬਿਲਕੁਲ।
ਇਹ ਆਮ ਆਦਮੀ ਪਾਰਟੀ ਵੀ ਖੁਦ ਮੰਨਦੀ ਹੈ, ਉਹਨਾਂ ਦੇ ਕਈ ਨੇਤਾ ਮੰਨਦੇ ਨੇ ਇਸ ਗੱਲ ਨੂੰ ਕਿ ਪੂਰਾ ਕੰਮ ਨਹੀਂ ਹੋ ਪਾਇਆ, ਜਿਹਦੇ ਕਰਕੇ ਹਲਕਾ ਕਿਸੇ ਨਾ ਕਿਸੇ ਵਿਕਾਸ ਦੇ ਪੱਖੋਂ ਪਛੜਿਆ ਸੀ।
ਜੀ।
ਲੇਕਿਨ ਹੁਣ ਦੂਸਰੇ ਪਾਸੇ ਦੀ ਗੱਲ ਕਰੀਏ, ਜਿਹੜੀ ਆਪਾਂ ਦੂਸਰਾ ਚਿਹਰਾ ਹੈ ਹਰਮੀਤ ਸਿੰਘ ਸੰਧੂ ਦੇ ਉੱਪਰ, ਲੋਕ ਸੋਚਦੇ ਨੇ ਕਿ ਹੁਣ ਜੇ ਵਿਧਾਇਕ ਇਹੀ ਆਉਣਗੇ ਤੇ ਸ਼ਾਇਦ ਸਾਡੇ ਕੰਮ ਜ਼ਿਆਦਾ ਹੋਣਗੇ, ਇਸ ਚੀਜ਼ ਦਾ ਉਹਨਾਂ ਨੂੰ ਬੈਨੀਫਿਟ ਵੀ ਮਿਲ।
ਮਤਲਬ ਮਤਲਬ ਕਿ ਮਨੀਸ਼ ਜੀ, ਆਪਾਂ ਮਤਲਬ ਇਹ ਸਿੱਧੀ ਸਿੱਧੀ ਗੱਲ ਮੰਨ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦਾ ਵਾਧਾ ਹੋਵੇਗਾ ਕਿ ਲੋਕ ਇਹ ਸੋਚ ਰਹੇ ਨੇ ਕਿ ਸਾਲ ਡੇਢ ਸਾਲ ਜਿਹੜਾ ਪਿੱਛੇ ਰਹਿ ਗਿਆ, ਹੁਣ ਸਰਕਾਰ ਤੋਂ ਆਪਾਂ ਜਿਹੜੇ ਚਾਰ ਸਾਲ ਕੰਮ ਨਹੀਂ ਹੋ ਪਾਏ ਉਹ ਕਰਵਾ ਲਈਏ ਤਾਂ ਅਸੀਂ ਵੋਟ ਦਿੰਦੇ ਹਾਂ। ਇਹ ਇਹ ਆਪਾਂ ਮੰਨ ਸਕਦੇ ਹਾਂ।
ਬਿਲਕੁਲ, ਦੇਖੋ ਆਮ ਆਦਮੀ ਪਾਰਟੀ ਨੇ ਜਿਹੜੀ ਜਦੋਂ ਸ਼ੁਰੂਆਤ ਚੋਣ ਦੀ ਕੀਤੀ, ਆਪਣਾ ਉਮੀਦਵਾਰ ਐਲਾਨਿਆ, ਤੇ ਉੱਥੇ ਕਿਤੇ ਨਾ ਕਿਤੇ ਦੇਖੋ ਵਾਅਦੇ ਵੀ ਹੋਏ, ਜਿਸ ਤਰ੍ਹਾਂ ਹਰਮੀਤ ਸਿੰਘ ਸੰਧੂ ਵੀ ਨੇ ਜਾਂ ਜਿਹੜੇ ਮੁੱਖ ਮੰਤਰੀ ਸੀ ਭਗਵੰਤ ਸਿੰਘ ਮਾਨ, ਉਹਨਾਂ ਨੇ ਕਈ ਫੰਡ ਇਲੈਕਸ਼ਨਾਂ ਤੋਂ ਪਹਿਲੇ, ਚੋਣ ਜਾਬਤਾ ਤੋਂ ਪਹਿਲੇ ਹੀ ਇੱਥੇ ਰਿਲੀਜ਼ ਕਰਤੇ ਸੀ ਇਸ ਇਲਾਕੇ ਦੇ ਵਿਕਾਸ ਵਾਸਤੇ, ਚੋਣ ਜਾਬਤੇ ਤੋਂ ਪਹਿਲੇ, ਠੀਕ ਹੈ।
ਜੀ
ਲੋਕਾਂ ਨੂੰ ਨਜ਼ਰ ਆ ਰਿਹਾ ਸੀ ਕਿ ਕੁਝ ਹੋਏਗਾ। ਇੱਥੇ ਸਭ ਤੋਂ ਵੱਡੀ ਜਿਹੜੀ ਇਸ਼ੂ ਸੀ, ਕਿਉਂਕਿ ਇੱਥੇ ਓਵਰ ਬ੍ਰਿਜ ਕੋਈ ਨਹੀਂ ਸੀ ਇਸ ਏਰੀਆ ਦੇ ਵਿੱਚ, ਖਾਸ ਕਰਕੇ ਜਦੋਂ ਸ਼ਹਿਰ 'ਚ ਕਿਸੇ ਨੇ ਆਉਣਾ ਹੈ ਜਾਂ ਬਾਹਰ ਜਾਣਾ ਤੇ ਓਵਰ ਬ੍ਰਿਜ ਨਹੀਂ ਸੀ।
ਜੀ
ਇਹੋ ਜਿਹੀ ਚੀਜ਼ਾਂ ਕਈ ਹੋਈਆਂ।
ਜੀ
ਲੇਕਿਨ ਫਿਲਹਾਲ ਜੇ ਆਪਾਂ ਜਿਸ ਤਰ੍ਹਾਂ ਗੱਲ ਕਰ ਰਹੇ ਹਾਂ ਡਿਵੈਲਪਮੈਂਟ ਦੀ, ਡਿਵੈਲਪਮੈਂਟ ਇਸ਼ੂ ਰਿਹਾ ਇੱਥੇ, ਉਹਦੇ ਨਾਲ ਨਾਲ ਨਸ਼ਾ ਵੀ ਇਸ਼ੂ ਰਿਹਾ, ਤੇ ਕਿਤੇ ਨਾ ਕਿਤੇ ਜਿੱਥੇ ਉਹਦਾ ਡੈਂਟ ਆਏਗਾ ਤੇ ਆਮ ਆਦਮੀ ਪਾਰਟੀ ਨੂੰ ਫਾਇਦਾ ਵੀ ਮਿਲ ਸਕਦਾ ਹੈ ਕਿ ਲੋਕਾਂ ਨੂੰ ਲੱਗਦਾ, ਕਿਉਂਕਿ ਦੇਖੋ ਆਮ ਆਦਮੀ ਪਾਰਟੀ ਨੇ ਵੀ ਐਸੀ ਗੇਮ ਦੇ ਉੱਪਰ ਜਿਹੜੀ ਆਪਣਾ ਕੈਂਡੀਡੇਟ ਉਤਾਰਿਆ, ਆਪ ਦਾ ਸਰ ਆਪ ਦੀ ਸਰਕਾਰ ਤੇ ਆਪ ਦਾ ਐਮਐਲਏ। ਤੁਸੀਂ ਕਈ ਜਗ੍ਹਾ ਹੋਰਡਿੰਗ ਵੀ ਵੇਖੀ ਹੋਏਗੀ, ਹੈ ਨਾ, ਇਸ ਤਰ੍ਹਾਂ ਦੀ।
ਆਪ ਦਾ। ਬਿਲਕੁਲ, ਮਤਲਬ ਕਿ ਆਪਾਂ ਹੁਣ ਸਾਫ਼ ਸ਼ਬਦਾਂ ਦੇ ਵਿੱਚ ਜੇ ਗੱਲ ਕਰ ਲਈਏ ਕਿ ਆਮ ਆਦਮੀ ਪਾਰਟੀ ਕੋ ਸਟਰੋਂਗ ਹੋਣ ਦਾ ਵੱਡਾ ਰੀਜ਼ਨ ਹੈ ਇਹ, ਬਾਕੀ ਪਿੱਛੇ ਰਹਿ ਗਈਆਂ, ਕਿ ਆਮ ਆਦਮੀ ਜੇ ਆਮ ਆਦਮੀ ਪਾਰਟੀ ਜੇ ਸਟਰੋਂਗ ਹੈ ਤੇ ਉਹਦੇ ਕੋ ਚਾਰ ਚੀਜ਼ਾਂ ਹੈਗੀਆਂ ਨੇ ਕਿ ਤਾਂ ਉਹ ਸਟਰੋਂਗ ਹੈ ਇਸ ਜਗ੍ਹਾ ਦੇ ਉੱਤੇ।
ਹੁਣ ਬਿਲਕੁਲ ਪਲੀਜ਼, ਉਹਨਾਂ ਕੋਲ ਸਟਰੋਂਗ ਪੁਆਇੰਟ ਆਇਆ ਹੈ ਕਿ ਮੌਜੂਦਾ ਸਰਕਾਰ, ਲੋਕਾਂ ਨੂੰ ਉਮੀਦ ਹੈ ਕਿ ਜੇ ਇਹੀ ਐਮਐਲਏ ਬਣਨਗੇ ਨਾ, ਐਮਐਲਏ ਬਣੇਗਾ ਤਾਂ ਡਿਵੈਲਪਮੈਂਟ ਹੋਏਗੀ।
ਬਿਲਕੁਲ।
ਲੇਕਿਨ ਦੂਸਰੇ ਪਾਸੇ ਨੁਕਸਾਨ ਵੀ ਇਹ ਸੀ ਕਿ ਪਿਛਲੇ ਕਈ ਸਾਲਾਂ ਤੋਂ ਕੋਈ ਕੰਮ ਨਹੀਂ ਹੋਇਆ, ਕੋਈ ਡਿਵੈਲਪਮੈਂਟ ਨਹੀਂ ਹੋਈ, ਇਸ ਚੀਜ਼ ਦਾ ਇੰਪੈਕਟ ਆ ਸਕਦਾ। ਜਿਸ ਤਰ੍ਹਾਂ ਆਪਾਂ ਲੋਕਾਂ ਨੇ ਵੀ ਵਿਚਰਿਆ ਸੀ, ਤੁਸੀਂ ਆਪਾਂ ਦੇਖਿਆ ਹੋਵੇਗਾ ਕਈ ਗੈਂਗਸਟਰਵਾਦ ਦੀ ਗੱਲ ਕਰਦੇ ਸੀ ਜਾਂ ਕਈ ਹੋਰ ਇਸ ਤਰ੍ਹਾਂ ਦੇ ਇਸ਼ੂ ਸੀ ਜਿਹੜੇ ਇਸ ਹਲਕੇ 'ਚ, ਖਾਸ ਕਰਕੇ ਇਸ ਹਲਕੇ 'ਚ ਨਹੀਂ, ਪੂਰੇ ਜ਼ਿਲ੍ਹੇ 'ਚ ਚਲੋ ਸੰਬੰਧਿਤ ਸੀ, ਲੇਕਿਨ ਫਿਲਹਾਲ ਆਪਾਂ ਇਸ ਹਲਕੇ ਦੇ ਉੱਤੇ ਆਵਾਂਗੇ।
ਜੀ। ਹੂੰ
ਹੁਣ ਆਪਾਂ ਜੇ ਆਪਾਂ ਬਾਕੀ ਸਿਆਸੀ ਪਾਰਟੀਆਂ ਦੀ ਗੱਲ ਕਰੀਏ, ਹੁਣ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ, ਉਹ ਵੀ ਇਸ ਵੇਲੇ ਕਿਤੇ ਨਾ ਕਿਤੇ ਸਟਰੋਂਗ ਨਜ਼ਰ ਆਈ ਸਾਨੂੰ ਗਰਾਊਂਡ ਤੇ, ਜਿਹੜੀ ਇਸ ਵੇਲੇ ਸਟਰੋਂਗ ਨਜ਼ਰ ਆਈ, ਕਿਉਂਕਿ ਖੁਦ ਸੁਖਬੀਰ ਸਿੰਘ ਬਾਦਲ ਇੱਥੇ ਪ੍ਰਚਾਰ ਕਰਦੇ ਪਏ ਸੀ, ਕਿਉਂਕਿ ਹਰਮੀਤ ਸਿੰਘ ਹਰ ਜਿਹੜੇ ਹਰ ਹਰਸਿਮਰਤ ਕੌਰ ਬਾਦਲ ਇੱਥੇ ਨਜ਼ਰ ਆਏ, ਤੇ ਕਿਤੇ ਨਾ ਕਿਤੇ ਸਾਨੂੰ ਜਿਹੜੀ ਅਕਾਲੀ ਦਲ ਉਹ ਵੀ ਅੱਗੇ ਨਜ਼ਰ ਆਈ।
ਹੂੰ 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 ਹੂੰ
ਲੇਕਿਨ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਵਾਰਿਸ ਪੰਜਾਬ, ਕਿਉਂਕਿ ਪੰਥਕ ਪਾਰਟੀ ਜਿਹੜੀ ਕਹੀ ਜਾਂਦੀ ਹੈ, ਅਕਾਲੀ ਦਲ ਵੀ ਪੰਥਕ ਪਾਰਟੀ ਕਹਿੰਦੇ ਨੇ, ਦੂਸਰੇ ਪਾਸੇ ਪੰਥ ਦੀ ਜ਼ਿਕਰ ਹੁੰਦਾ ਹੈ ਤੇ ਵਾਰਿਸ ਪੰਜਾਬ ਵੀ ਜਿਹੜੀ ਆਪਣੇ ਆਪ ਨੂੰ ਕਰਦੀ ਹੈ, ਤਾਂ ਹੋ ਸਕਦਾ ਹੈ ਜੇ ਕਿਤੇ ਨਾ ਕਿਤੇ ਢਾਹ ਲੱਗਦੀ ਹੈ ਤੇ ਵਾਰਿਸ ਪੰਜਾਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਨਾ ਕਿਤੇ ਥੋੜੀ ਢਾਹ ਲੱਗ ਸਕਦੀ ਹੈ।
ਜੀ। ਮਤਲਬ ਕਿ ਵਾਰਿਸ ਪੰਜਾਬ, ਜੇ ਆਪਾਂ ਵਾਰਿਸ ਪੰਜਾਬ ਦੀ ਗੱਲ ਕਰੀਏ, ਵਾਰਿਸ ਪੰਜਾਬ ਵੋਟਾਂ ਕੱਟੇਗਾ ਤੇ ਉਹ ਸਿਰਫ ਅਕਾਲੀ ਦਲ ਦੀਆਂ ਹੀ ਪੱਕੀਆਂ ਵੋਟਾਂ ਕੱਟੇਗਾ।
ਲੇਕਿਨ ਜੇ ਦੂਸਰੇ ਜੀ ਬਿਲਕੁਲ ਇਸ ਤਰ੍ਹਾਂ ਦਾ ਲੱਗ ਰਿਹਾ, ਗਰਾਊਂਡ ਤੇ ਇਹੀ ਚੀਜ਼ਾਂ ਲੱਗ ਰਹੀਆਂ ਨੇ, ਜੇ ਵੋਟਾਂ ਕੱਟਣਗੇ ਤੇ ਵਾਰਿਸ ਪੰਜਾਬ।
ਹਾਂ, ਮਤਲਬ ਅਸੀਂ ਅਸੀਂ ਉਹੀ ਲੱਗ ਹੀ ਰਹੇ, ਆਪਾਂ ਕੋਈ ਆਪਾਂ ਕੋਈ ਦਾਅਵਾ ਨਹੀਂ ਕਰਦੇ ਹੀ ਨਾ ਆਪਾਂ ਕੋਈ ਸਟੇਟਮੈਂਟ ਦੇ ਰਹੇ ਹਾਂ, ਆਪਾਂ ਸਿਰਫ ਇਹ ਸੋਚ ਰਹੇ ਹਾਂ ਕਿ ਅਨੁਮਾਨ ਲਗਾ ਰਹੇ ਜੋ ਆਪਾਂ ਗਰਾਊਂਡ 'ਚ ਦੇਖਿਆ ਤੇ ਆਪਾਂ ਆਮ ਜਨਤਾ ਨੂੰ ਆਪਾਂ ਉਹ ਦੱਸ ਰਹੇ ਹਾਂ ਕਿ ਜਿਹੜੀ ਵਾਰਿਸ ਪੰਜਾਬ ਪਾਰਟੀ ਜਾਂ ਜਿੰਨੇ ਵੀ ਅਕਾਲੀ ਦਲ ਦੇ ਜਿਹੜੇ ਬਾਗੀ ਲੀਡਰ ਸੀਗੇ, ਗਿਆਨੀ ਜਥੇਦਾਰ ਲਾ ਲਓ ਤੁਸੀਂ, ਹਰਪ੍ਰੀਤ ਸਿੰਘ ਲਾ ਲਓ, ਇਕਬਾਲ ਚੁੰਦਾ, ਆਦੇਸ਼ ਪ੍ਰਤਾਪ ਕੈਰੋਂ, ਇਹ ਸਾਰੇ ਦੇ ਸਾਰੇ ਇਹਨਾਂ ਦਾ ਜਿਹੜੀ ਵੋਟ ਇਹ ਕੱਟਣਗੇ ਉਹ ਜ਼ਿਆਦਾਤਰ ਅਨੁਮਾਨ ਇਹ ਲਗਾਇਆ ਜਾ ਰਿਹਾ ਕਿ ਅਕਾਲੀ ਦਲ ਨੂੰ ਡੈਂਟ ਪਾਏਗਾ।
ਬਿਲਕੁਲ ਨਹੀਂ, ਬਿਲਕੁਲ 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 ਜੀ ਬਿਲਕੁਲ। ਦੇਖੋ, ਕਿਉਂਕਿ ਕਈ ਪੰਥਕ ਜਥੇਬੰਦੀਆਂ ਨੇ ਮਨਦੀਪ ਸਿੰਘ ਨੂੰ ਆਪਣਾ ਸਮਰਥਨ ਦਿੱਤਾ ਸੀ, ਉਹਦੇ ਚ ਅਕਾਲੀ ਦਲ ਪੁਨਰ ਵੀ ਸ਼ਾਮਿਲ ਹੈ, ਜਿਹਦੇ ਚ ਗਿਆਨੀ ਹਰਪ੍ਰੀਤ ਸਿੰਘ ਚੇਰੇ ਸੀ, ਆਦਰਸ਼ ਪ੍ਰਤਾਪ ਸਿੰਘ ਕੈਰੋਂ ਸੀ, ਜਿਹੜੇ ਅਕਾਲੀ ਦਲ ਦੇ ਜਿਹੜੇ ਲੀਡਰ ਅੱਛੇ ਰਹੇ ਨੇ, ਕੈਬਨਿਟ ਵਜ਼ਾਰਤ ਚ ਵੀ ਰਹੇ ਨੇ।
ਬਿਲਕੁਲ। ਹਾਂ ਹਾਂ ਜੀ।
ਇਸ ਤਰ੍ਹਾਂ ਦੀ ਜਿਹੜੀ ਆਹ ਚੀਜ਼ਾਂ ਨੇ ਇਹ ਵੋਟਰ ਡਿਵਾਈਡ ਕਰ ਸਕਦੀਆਂ ਨੇ ਅਕਾਲੀ ਸ਼੍ਰੋਮਣੀ ਅਕਾਲੀ ਦਲ ਦੀਆਂ। ਸ਼੍ਰੋਮਣੀ ਅਕਾਲੀ ਦਲ
ਤੇ ਅਕਾਲੀ ਦਲ ਨੂੰ ਮਨੀਸ਼ ਜੀ, ਹੁਣ ਚਲੋ ਇਹ ਤਾਂ ਆਪਣਾ ਹੋ ਗਈ ਗੱਲ, ਅਕਾਲੀ ਦਲ ਨੂੰ ਜਿਹੜਾ ਕਾਂਗਰਸ ਤੇ ਜਾਂ ਬੀਜੇਪੀ ਜਿਹੜਾ ਇਲਜ਼ਾਮ ਲਗਾ ਰਹੀ ਹੈ ਅਕਾਲੀ ਦਲ ਨੂੰ ਕਿ ਉਹਨਾਂ ਨੇ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ, ਕਿ ਉਹਦਾ ਡੈਂਟ ਪਏਗਾ? ਕਿ ਉਹ ਸੱਚੀ ਗੱਲ ਗਰਾਊਂਡ ਦੇ ਉੱਤੇ ਖੜੀ ਦਿਖੀ ਤੁਹਾਨੂੰ? ਇੰਨੇ ਦਿਨ ਆਪਾਂ ਤੁਸੀਂ ਪ੍ਰਚਾਰ ਕਵਰ ਕੀਤਾ, ਗਰਾਊਂਡ ਤੇ ਕਵਰ ਕੀਤਾ, ਉਹ ਗੱਲ ਕਿਤੇ ਨਾ ਕਿਤੇ ਆਮ ਲੋਕਾਂ ਦੇ ਮਨ ਦੇ ਵਿੱਚ ਹੈ ਕਿ ਕਿਤੇ, ਮਤਲਬ ਮੇਰਾ ਸਿਰਫ ਇਹ ਪੁੱਛਣਾ ਕਿ ਜਿਹੜਾ ਇਲਜ਼ਾਮ ਕਾਂਗਰਸ ਤੇ ਬੀਜੇਪੀ ਅਕਾਲੀ ਦਲ ਦੇ ਉੱਤੇ ਲਗਾ ਰਹੀ ਹੈ ਕਿ ਉਹ ਕਿਤੇ ਸਟੈਂਡ ਕਰਦਾ ਹੈ?
ਜੀ ਦੇਖੋ, ਜਿਹੜੀ ਚੋਣਾਂ ਹੁੰਦੀਆਂ ਨੇ ਉਹ 'ਚ ਐਲੀਗੇਸ਼ਨਸ ਦਾ ਦੌਰ ਚੱਲਦਾ ਹੈ, ਇੱਕ ਦੂਜੇ ਤੇ ਬਹੁਤ ਐਲੀਗੇਸ਼ਨ ਲੱਗਦੇ ਨੇ। ਇਸ ਉਸੇ ਤਰ੍ਹਾਂ ਹੀ ਐਲੀਗੇਸ਼ਨ ਸੀ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੇ ਉਸ ਕੈਂਡੀਡੇਟ ਨੂੰ ਟਿਕਟ ਦਿੱਤੀ ਹੈ ਜਿਨ੍ਹਾਂ ਦੇ ਰਿਸ਼ਤੇਦਾਰ ਇੱਕ ਗੈਂਗਸਟਰ ਹੈ। ਉਸ ਗੈਂਗਸਟਰ ਜਿਹੜਾ, ਕਿਉਂਕਿ ਮੈਂ ਪਹਿਲੇ ਵੀ ਜ਼ਿਕਰ ਕੀਤਾ ਕਿ ਇਹ ਹਲਕਾ ਜਿਹੜਾ ਗੈਂਗਸਟਰਵਾਦ ਖਾਸ ਕਰਕੇ ਫਿਰੌਤੀ ਦੇ ਕਰਕੇ ਕਾਫੀ ਪੀੜਿਤ ਹੈ। ਕਈ ਤੁਸੀਂ ਦੇਖਿਆ ਹੋਵੇਗਾ ਕਈ ਕਈ ਪਰਚੇ ਦਰਜ ਹੋਏ ਫਿਰੌਤੀ ਨੂੰ ਲੈ ਕੇ, ਕਈ ਇਸ ਹਲਕੇ 'ਚ ਕਤਲ ਹੋਏ ਫਿਰੌਤੀ ਨੂੰ ਲੈ ਕੇ, ਲੇਕਿਨ ਇਹਦੇ ਨਾਲ ਨਾਲ ਕਿਤੇ ਨਾ ਕਿਤੇ ਗੈਂਗਸਟਰਵਾਦ ਇੱਥੇ ਰਿਹਾ ਹੋਇਆ ਹੈ, ਉਸ ਚੀਜ਼ ਦਾ ਕਿਤੇ ਨਾ ਕਿਤੇ ਫਰਕ ਪੈ ਸਕਦਾ ਹੈ, ਖਾਸ ਕਰਕੇ ਜਿਹੜੇ ਸ਼ਹਿਰੀ ਇਲਾਕਾ ਹੈ ਉਹਦੇ 'ਚ ਇਸ ਚੀਜ਼ ਦਾ ਫਰਕ ਪੈ ਸਕਦਾ ਹੈ।
ਜੀ ਬਿਲਕੁਲ ਬਿਲਕੁਲ
ਤੇ ਫਿਰ ਉਸ ਤੋਂ ਇਹਦੇ ਨਾਲ ਨਾਲ ਗੱਲ ਕਰੀਏ, ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਸ ਨੂੰ ਇਸ ਚੀਜ਼ ਦਾ ਬੈਨੀਫਿਟ ਵੀ ਮਿਲ ਸਕਦਾ। ਉਹ ਬੈਨੀਫਿਟ ਇਹ ਮਿਲ ਸਕਦਾ ਕਿ ਆਜ਼ਾਦ ਗਰੁੱਪ, ਜਿਹੜਾ ਇੱਕ ਆਜ਼ਾਦ ਗਰੁੱਪ ਸੀ, ਉਹ ਇੱਥੇ ਬਣਿਆ ਸੀ ਜਿਹੜੀ ਐਮਸੀ ਚੋਣਾਂ ਦੇ ਦੌਰਾਨ, ਯਾਨੀ ਕਿ ਜਿਹੜੀ ਇੱਥੇ ਨਗਰ ਕੌਂਸਲ ਦੀ ਚੋਣਾਂ ਹੋਈਆਂ ਸੀ ਉਸ ਦੌਰਾਨ ਜਿਹੜਾ ਆਜ਼ਾਦ ਗਰੁੱਪ ਬਣਿਆ।
ਜੀ।
ਆਜ਼ਾਦ ਗਰੁੱਪ ਉਹ ਹੈ ਜਿਨ੍ਹਾਂ 'ਚ ਕਈ ਚਿਹਰੇ ਇਹੋ ਇਹੋ ਜਿਹੇ ਸੀ ਜਿਹੜੇ ਕਾਂਗਰਸ ਦੇ ਕੱਟੜ ਕਾਂਗਰਸੀ ਸੀ, ਲੇਕਿਨ ਉਹਨਾਂ ਨੇ ਕਾਂਗਰਸ ਨੂੰ ਛੱਡ ਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜੀ ਹੈ ਚੋਣ ਲੜੀ।
ਹੂੰ।
ਲਗਭਗ ਕਾਫੀ ਲੰਬੀ ਲਿਸਟ ਸੀ ਜਿਹੜੇ ਇਸ ਤਰ੍ਹਾਂ ਆਜ਼ਾਦ ਲੜੇ ਸੀ, ਵੱਖ-ਵੱਖ ਪਾਰਟੀਆਂ ਛੱਡ ਕੇ, ਖਾਸ ਕਰਕੇ ਕਾਂਗਰਸ ਨੂੰ ਛੱਡ ਕੇ ਉਹਨਾਂ ਨੇ ਚੋਣਾਂ ਲੜੀਆਂ ਤੇ ਉਹ ਜਿੱਤੇ ਵੀ ਹੈ, ਮੌਜੂਦਾ ਐਮਸੀ ਵੀ ਨੇ।
ਜੀ।
ਉਹ ਸਪੋਰਟ ਉਹ ਸਾਰੀ ਸਪੋਰਟ ਚ ਚਲੇ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੀ, ਤੇ ਇਹ ਇਹ ਚੀਜ਼ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਬੈਨੀਫਿਟ ਵੀ ਮਿਲ ਸਕਦਾ ਹੈ।
ਹੂੰ।
ਕੁੱਲ ਮਿਲਾ ਕੇ ਮੈਂ ਗੱਲ ਕਰਾਂ ਜੇ ਕਾਂਗਰਸ ਹੈ, ਬੀਜੇਪੀ ਹੈ, ਤੇ ਕਾਂਗਰਸ ਤੇ ਬੀਜੇਪੀ ਦੀ ਗੱਲ ਕਰੀਏ ਤੇ ਬੀਜੇਪੀ ਦਾ ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਥੋੜਾ ਗ੍ਰਾਫ ਵਧਿਆ ਹੈ, ਲੇਕਿਨ ਆਪਾਂ ਉਹਨੂੰ ਨੈਕ ਟੂ ਨੈਕ ਕੰਪੀਟੀਸ਼ਨ ਚ ਨਹੀਂ ਮੰਨ ਸਕਦੇ।
ਹੂੰ।
ਇਸੇ ਤਰ੍ਹਾਂ ਕਾਂਗਰਸ ਦੀ ਗੱਲ ਕਰੀਏ, ਕਾਂਗਰਸ 'ਚ ਤੁਸੀਂ ਦੇਖਿਆ ਕਈ ਵਿਵਾਦਿਤ ਬਿਆਨ ਨੇ ਰਾਜਾ ਵੜਿੰਗ ਹੋਰਾਂ ਦੇ ਜਿਹੜੇ ਸਾਹਮਣੇ ਆਏ, ਕਈ ਚਰਚਾ ਕਰੇ, ਕਈ ਵੀਡੀਓ ਵਾਇਰਲ ਹੋਈਆਂ, ਕਈ ਵੱਡੇ ਵੱਡੇ ਐਲੀਗੇਸ਼ਨਸ ਲੱਗੇ, ਟਵੀਟਸ ਹੋਈਆਂ, ਹੈ ਨਾ।
ਜੀ। ਜੀ। ਹੂੰ।
ਹਾਲਾਂਕਿ ਬਚਾਅ ਕਰਦੇ ਹੋਏ ਕਈ ਜਗ੍ਹਾ ਤੇ ਖੁਦ ਰਾਜਾ ਵੜਿੰਗ ਨੇ ਮਾਫੀ ਵੀ ਮੰਗਣੀ ਪਈ ਉਹਨਾਂ ਨੂੰ, ਹੈ ਨਾ।
ਹੂੰ।
ਤੇ ਉਸ ਚੀਜ਼ ਦਾ ਇੰਪੈਕਟ ਕਾਂਗਰਸ ਨੂੰ ਮਿਲ ਸਕਦਾ ਹੈ, ਉਸ ਚੀਜ਼ ਦਾ ਸੈਟਬੈਕ ਜਿਹੜਾ ਕਾਂਗਰਸ ਨੂੰ ਲੱਗ ਸਕਦਾ ਹੈ।
ਜੀ। ਹੂੰ।
ਇਸ ਕਰਕੇ ਮੈਨੂੰ ਜੋ ਲੱਗਦਾ ਹੈ ਕਿ ਕਾਂਗਰਸ ਜਿਹੜੀ ਹੈ ਇਸ ਕੰਪੀਟੀਸ਼ਨ 'ਚ ਜਿਹੜਾ ਥੋੜਾ ਪਿੱਛੇ ਹੈ ਬੀਜੇਪੀ ਤੇ ਕਾਂਗਰਸ, ਲੇਕਿਨ ਬੀਜੇਪੀ ਦਾ ਪਲੱਸ ਪੁਆਇੰਟ ਇਹ ਹੈ ਕਿ ਗ੍ਰਾਫ ਵਧਿਆ।
ਹੂੰ। ਹੂੰ। ਮਤਲਬ ਜੇ ਮਤਲਬ ਆਪਾਂ ਜਿਹੜੀਆਂ ਪੰਜ ਪਾਰਟੀਆਂ ਚੱਲ ਰਹੀਆਂ ਨੇ ਉਹਦੇ ਵਿੱਚ ਆਪਾਂ ਇਹ ਲਗਾ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਮੁਕਾਬਲਾ, ਤੇ ਉਸ ਤੋਂ ਬਾਅਦ ਬੀਜੇਪੀ ਤੇ ਕਾਂਗਰਸ ਦੇ ਵਿੱਚ ਮੁਕਾਬਲਾ, ਤੇ ਜਿਹੜਾ ਮਨਦੀਪ ਸਿੰਘ ਖੜਾ ਹੈ ਆਜ਼ਾਦ ਉਮੀਦਵਾਰ ਵਾਰਿਸ ਪੰਜਾਬ ਤੋਂ, ਉਹ ਕਿਤੇ ਨਾ ਕਿਤੇ ਵੋਟਾਂ ਕੱਟਣਗੇ ਇਹਨਾਂ ਸਾਰਿਆਂ ਦੀਆਂ ਹੀ ਜ਼ਿਆਦਾਤਰ। ਇਹ ਇਸ ਤਰ੍ਹਾਂ ਦਾ ਸਮੀਕਰਨ ਬਣਿਆ ਹੋ ਸਕਦਾ।
ਜੀ ਬਿਲਕੁਲ ਪ੍ਰਿੰਸ, ਇਸ ਤਰ੍ਹਾਂ ਦਾ ਸਮੀਕਰਨ ਜਿਹੜਾ ਉਹ ਦਿਖਾਈ ਦੇ ਰਿਹਾ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲੇ ਵੀ ਜ਼ਿਕਰ ਕੀਤਾ ਕਈ, ਕਿਉਂਕਿ ਇਹ ਜਿਹੜੀ ਇਲੈਕਸ਼ਨ ਹੁੰਦੀ ਹੈ ਇਹਦੇ 'ਚ ਕਈ ਐਲੀਗੇਸ਼ਨਸ ਲੱਗਦੇ ਨੇ।
ਹੂੰ।
ਹੁਣ ਜਿਸ ਤਰ੍ਹਾਂ ਅੱਜ ਆਪਾਂ ਇੱਕ ਵੀਡੀਓ ਦੇਖਦੇ ਪਏ ਸੀ ਜਿਹਦੇ 'ਚ ਕਈ, ਕਿਉਂਕਿ Tarn Taran 'ਚ ਅੱਜ ਛੁੱਟ-ਪੁੱਟ ਘਟਨਾਵਾਂ ਵੀ ਹੋਈਆਂ, ਕਈ ਜਗ੍ਹਾ ਬਹਿਸ ਹੋਈ, ਕਈ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ ਜਿਹਦੇ 'ਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਸੁਖਵਿੰਦਰ ਕੌਰ, ਉਹਨਾਂ ਦੀ ਬੇਟੀ ਕਿੱਥੇ ਕਹਿ ਰਹੀ ਸੀ ਕਿ ਪੁਲਿਸ ਨੇ ਸਾਡੇ ਤੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਸਾਰੀਆਂ ਗੱਡੀਆਂ ਲਗਾਤੀਆਂ, ਸਾਡਾ ਬੂਥ ਜਿਹੜਾ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ। ਜੀ। ਹੂੰ। ਹੂੰ।
ਉਹਦੇ 'ਚ ਜਿਹੜੇ ਨੇ ਇੱਥੋਂ ਦੇ ਐਸਐਸਪੀ, ਉਹਨਾਂ ਦਾ ਜਿਹੜਾ ਕਹਿਣਾ ਸੀ ਕਿ ਇਸ ਤਰ੍ਹਾਂ ਕੋਈ ਨਹੀਂ ਹੈ।
ਜੀ। ਸਸਪੈਂਡ ਵੀ ਹੋ ਗਏ।
ਹਾਂ, ਜਿਹੜੇ ਪਿਛਲੇ ਐਸਐਸਪੀ ਉਹ ਮੁਅੱਤਲ ਹੋਏ, ਉਹਦਾ ਦੇਖੋ ਉਸ ਚੀਜ਼ ਦਾ ਫਾਇਦਾ ਕੀ ਮਿਲਿਆ ਕਿ ਜਿਹੜੀ ਚੁਣਾਵ ਕਮਿਸ਼ਨ ਜਿਹੜਾ ਸਖਤ ਹੋਇਆ ਸੀ, ਕਈ ਵੱਡੇ ਐਕਸ਼ਨ ਲਿੱਤੇ, ਐਸਐਸਪੀ ਮੁਅੱਤਲ ਹੋਏ ਡਾਕਟਰ ਰਵਜੋਤ ਗਰੇਵਾਲ, ਦੋ ਡੀਐਸਪੀਆਂ ਦੇ ਤਬਾਦਲੇ ਕੀਤੇ ਚੋਣ ਕਮਿਸ਼ਨ ਨੇ, ਇੱਕ ਐਸਐਚਓ ਦਾ ਤਬਾਦਲਾ ਕੀਤਾ ਚੋਣ ਕਮਿਸ਼ਨ ਨੇ।
ਜੀ।
ਉਸ ਐਕਸ਼ਨ ਦਾ ਫਾਇਦਾ ਇਹ ਮਿਲਿਆ ਕਿ ਚੋਣਾਂ ਜਿਹੜੀਆਂ ਨੇ ਸ਼ਾਂਤੀਮਈ ਢੰਗ ਨਾਲ ਹਜੇ ਤੱਕ ਨਿਬੜ ਗਈਆਂ, ਕਿਤੇ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ, ਕੋਈ ਖੂਨੀ ਝੜਪ ਨਹੀਂ ਹੋਈ, ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ। ਉਹ ਐਕਸ਼ਨ ਮਿਲਿਆ, ਉਹਦੇ ਪੂਰੀ ਸਖਤੀ ਦਿਖਾਈ ਗਈ ਹਰ ਇੱਕ ਸੈਂਟਰ ਦੇ ਉੱਪਰ, ਜਿਹੜੇ ਨੇ ਪੁਲਿਸ ਗਸ਼ਤ ਲੱਗੀ ਰਹੀ। ਇਹਦੇ ਨਾਲ ਜਿਹੜੇ ਜ਼ਿਲ੍ਹਾ ਚੋਣ ਅਧਿਕਾਰੀ ਕਮ ਡੀਸੀ ਨੇ ਰਾਹੁਲ, ਇਹਦੇ ਨਾਲ ਐਸਐਸਪੀ ਸੁਰਿੰਦਰ ਲਾਮਾ ਖੁਦ ਜਿਹੜੇ ਨੇ ਗਰਾਊਂਡ ਤੇ ਕੰਮ ਕਰਦੇ ਹੋਏ ਦਿਖਾਈ ਦਿੱਤੇ, ਜਿਹਦਾ ਰਿਜ਼ਲਟ ਨਿਕਲ ਕੇ ਇਹ ਸਾਹਮਣੇ ਆ ਰਿਹਾ ਹੈ ਕਿ ਬਿਲਕੁਲ ਸ਼ਾਂਤਮਈ ਢੰਗ ਨਾਲ ਚੋਣਾਂ ਨਿਬੜੀਆਂ ਨੇ।
ਹੂੰ ਹੂੰ
ਹੁਣ ਆਪਾਂ ਗੱਲ ਆਈਏ ਪਰਸੈਂਟੇਜ ਦੀ, ਸਭ ਤੋਂ ਵੱਡੀ ਗੱਲ ਇਹ ਵੀ ਆਉਂਦੀ ਹੈ ਕਿ VOTING ਪਰਸੈਂਟੇਜ, ਜਿਹੜੀ VOTING ਪਰਸੈਂਟੇਜ ਸਟਾਰਟਿੰਗ 'ਚ ਜੇ ਸਵੇਰ ਤੋਂ ਆਪਾਂ ਗੱਲ ਕਰੀਏ ਸੱਤ ਵਜੇ ਤੋਂ ਬੜੀ ਅੱਛੀ ਦਿਖਾਈ ਦੇ ਰਹੀ ਸੀ, ਲਗਾਤਾਰ ਵੱਧਦੀ ਪਈ ਸੀ, ਤੋਂ ਸ਼ਾਮੀ ਪੰਜ ਵਜੇ ਤੱਕ VOTING ਪਰਸੈਂਟੇਜ ਹੈ ਜਿਹੜੀ ਲਗਭਗ ਉਨਾਹਠ ਪਰਸੈਂਟ ਦੇ ਕੋਲ ਕੋਲ ਹੋ ਗਈ ਸੀ।
ਜੀ ਜੀ
ਤੇ ਉਮੀਦ ਕੀਤੀ ਜਾ ਰਹੀ ਸੀ ਜਿਸ ਹਿਸਾਬ ਨਾਲ ਪੰਜ ਵਜੇ ਤੋਂ ਤੱਕ ਉਨਾਹਠ ਪਰਸੈਂਟ ਸੀ, ਉਮੀਦ ਕੀਤੀ ਜਾ ਰਹੀ ਸੀ ਕਿ ਵਾਈਂਡ ਅਪ ਕਰਦੇ ਕਰਦੇ ਇਹ ਪੈਂਹਠ ਤੋਂ ਸੱਤਰ ਪਰਸੈਂਟ, ਪੈਂਹਠ ਪਰਸੈਂਟ ਤੱਕ ਜਾ ਸਕਦੀ ਹੈ।
ਹੂੰ ਜੀ
ਲੇਕਿਨ ਹੁਣ ਜਿਹੜਾ ਨਿਕਲ ਕੇ ਆ ਰਿਹਾ, ਕਿਉਂਕਿ ਪੰਜ ਵਜੇ ਤੋਂ ਬਾਅਦ ਬੂਥਾਂ ਦੇ ਬਾਹਰ, ਪੋਲਿੰਗ ਸਟੇਸ਼ਨ ਦੇ ਬਾਹਰ ਭੀੜ ਸੀ, ਲੇਕਿਨ ਆਪਾਂ ਕਈ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਕਿ ਪੋਲਿੰਗ ਸਟੇਸ਼ਨ ਦੇ ਬਾਹਰ ਭੀੜ ਸੀ, ਲੇਕਿਨ ਅੰਦਰ ਪੋਲਿੰਗ ਸਟੇਸ਼ਨ ਖਾਲੀ ਬੂਥ ਨਜ਼ਰ ਆ ਰਹੇ ਸੀ, ਜਿਹੜੇ ਸਵੇਰੇ ਲਾਈਨਾਂ ਲੱਗੀਆਂ ਹੋਈਆਂ ਸੀ।
ਹੂੰ ਹੂੰ
ਤੇ VOTING ਪਰਸੈਂਟੇਜ ਕਰਦੇ ਕਰਦੇ ਮੈਨੂੰ ਲੱਗਦਾ ਹੈ ਕਿ ਅਮੂਮਨ ਜਿਹੜੀ ਹੈ ਬਾਹਠ ਪਰਸੈਂਟ ਜਾਂ ਤਰੇਹਠ ਪਰਸੈਂਟ ਤੋਂ ਵੱਧ ਜਿਹੜੀ ਹੈ ਪੋਲਿੰਗ ਇਸ ਹਲਕੇ ਦੀ ਜਿਹੜੀ ਹੈ ਨਹੀਂ ਹੋਏਗੀ।
ਜੀ ਹੂੰ ਹੂੰ
ਫਿਲਹਾਲ ਜਿਹੜਾ ਨਤੀਜਾ ਚੌਦਾਂ ਨਵੰਬਰ ਨੂੰ ਆਣੇ ਨੇ। ਹੁਣ ਹੌਲੀ ਹੌਲੀ ਜਿੱਥੇ ਜਿੱਥੇ ਵਾਈਂਡ ਅਪ ਹੋ ਰਹੇ ਨੇ ਪੋਲਿੰਗ ਬੂਥਾਂ ਤੋਂ, ਉੱਥੋਂ ਦੇ ਜਿਹੜੀ ਈਵੀਐਮ ਮਸ਼ੀਨਸ ਨੇ ਸਟਰੋਂਗ ਰੂਮ ਵੱਲ ਲਿਜਾਇਆ ਜਾ ਰਿਹਾ ਭਾਰੀ ਸੁਰੱਖਿਆ ਦੇ ਵਿੱਚ।
ਬਿਲਕੁਲ ਹੂੰ ਹੂੰ
ਹੁਣ ਜਿਹੜਾ ਚੌਦਾਂ ਨਵੰਬਰ ਨੂੰ ਦੇਖਣਾ ਹੋਏਗਾ ਕਿ ਇੱਥੋਂ ਦੇ ਲੋਕਾਂ ਨੇ ਕਿਸ ਦੀ ਕਿਸ ਉਮੀਦਵਾਰ ਦੀ ਕਿਸਮਤ ਉੱਪਰ ਮੋਹਰ ਲਗਾਈ ਹੈ।
ਹੂੰ
ਤੇ ਦੂਸਰੇ ਪਾਸੇ ਇੱਕ ਹੋਰ ਪ੍ਰਿੰਸ, ਜਿਹੜਾ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਮੈਂ ਆਪਾਂ ਜ਼ਿਕਰ ਕੀਤਾ ਕਿ ਪੰਜ ਪਾਰਟੀਆਂ ਨੂੰ ਆਪਾਂ ਪਹਿਲੇ ਮੁਕਾਬਲੇ 'ਚ ਮੰਨਦੇ ਸੀ, ਠੀਕ ਹੈ, ਤੇ ਲੇਕਿਨ ਹੁਣ ਹੌਲੀ ਹੌਲੀ ਉਹ ਚੀਜ਼ਾਂ ਕਿਤੇ ਨਾ ਕਿਤੇ ਘਟਦੀਆਂ ਨਜ਼ਰ ਆਈਆਂ ਤੇ ਹਾਂ ਕਲੀਅਰ ਹੁੰਦੀਆਂ ਗਈਆਂ ਤੇ ਲੱਗਾ ਕਿ ਨਹੀਂ ਤਿੰਨ ਪਾਰਟੀਆਂ ਮੁਕਾਬਲੇ 'ਚ ਨੇ।
ਜੀ ਜੀ ਬਿਲਕੁਲ ਜੀ ਕਲੀਅਰ ਹੋ ਰਹੀਆਂ।
ਤੇ ਹੁਣ ਲੇਕਿਨ ਸਾਫ਼ ਜਨਤਾ ਦਾ ਜਿਹੜਾ ਫੈਸਲਾ ਉਹ ਹੋਏਗਾ ਕਿ ਚੌਦਾਂ ਤਰੀਕ ਨੂੰ ਜਨਤਾ ਨੇ ਕਿਹਦੇ ਨਾਂ ਤੇ ਮੋਹਰ ਲਗਾਈ ਹੈ। ਹਜੇ ਤੱਕ ਆਪਾਂ ਸਾਰੇ ਕਿਆਸ ਲਗਾ ਰਹੇ ਹਾਂ, ਲੇਕਿਨ ਜਿਹੜੀ ਆਪਾਂ ਗੱਲਾਂ ਕੀਤੀਆਂ ਉਹ ਗਰਾਊਂਡ ਦੀ ਕੀਤੀਆਂ ਕਿ ਗਰਾਊਂਡ 'ਚ ਸਾਨੂੰ ਜੋ ਲੱਗਾ ਉਹ ਚੀਜ਼ਾਂ ਦਰਸ਼ਕਾਂ ਤੱਕ ਦਿਖਾਣੀਆਂ ਪਹੁੰਚਾਣੀਆਂ ਬਹੁਤ ਜ਼ਰੂਰੀਆਂ ਸੀ, ਕਿਉਂਕਿ ਦਰਸ਼ਕ ਵੀ, ਕਿਉਂਕਿ ਅੱਜ ਕੱਲ੍ਹ ਜਿੱਥੇ ਜਿੱਥੇ ਸੋਸ਼ਲ ਮੀਡੀਆ ਦਾ ਵੀ ਬਹੁਤ ਜ਼ਮਾਨਾ ਹੈ, ਲੋਕ ਜਿਹੜੇ ਨੇ ਖੁਦ ਵੀ ਐਨਾਲਾਈਜ਼ ਕਰਦੇ ਨੇ।
ਬਿਲਕੁਲ ਜੀ ਹੂੰ ਹੂੰ ਹੂੰ
ਲੇਕਿਨ ਪਲੀਜ਼ ਹੌਲੀ ਹੌਲੀ ਜੇ ਆਪਾਂ ਪੁਰਾਣੇ ਸਮੇਂ ਕੁਝ ਸਾਲ ਪਹਿਲੇ ਚੱਲ ਜਾਈਏ ਤਾਂ ਹੁਣ ਦੇ ਮੁਕਾਬਲੇ ਜਿਹੜੀ ਐਤਕੀ ਚੋਣਾਂ ਹੋਈਆਂ ਨੇ, ਕਿਤੇ ਨਾ ਕਿਤੇ ਵੋਟਰ ਸਾਇਲੈਂਟ ਹੁੰਦੇ ਜਾ ਰਹੇ ਨੇ। ਦੇਖਿਆ ਆਪਾਂ ਗਰਾਊਂਡ ਤੇ ਕਿ ਲੋਕ
ਬਿਲਕੁਲ, ਕਿਉਂਕਿ ਪਹਿਲਾਂ ਪਹਿਲਾਂ ਜਦੋਂ ਹੁੰਦਾ ਸੀ ਮੁਕਾਬਲਾ ਸਿਰਫ ਦੋ ਪਾਰਟੀਆਂ 'ਚ ਹੁੰਦਾ ਸੀ, ਕਾਂਗਰਸ ਜਾਂ ਅਕਾਲੀ ਦਲ ਦੇ ਵਿੱਚ। ਹੁਣ ਪੰਜ ਪਾਰਟੀਆਂ ਦੇ ਵਿੱਚ ਮੁਕਾਬਲਾ ਹੋਣ ਲੱਗ ਗਿਆ ਤੇ ਹੁਣ ਲੋਕ ਵੀ ਸਮਝਦਾਰ ਹੋ ਗਏ ਕਿ ਜੇ ਅਸੀਂ ਇੱਕ ਦਾ ਨਾਮ ਲਵਾਂਗੇ ਤਾਂ ਚਾਰਾਂ ਦੇ ਖਿਲਾਫ ਜਾਂਦੇ ਆ, ਜੇ ਅਸੀਂ ਕਿਸੇ ਦਾ ਨਾਮ ਲਵਾਂਗੇ ਤਾਂ ਵੀ ਚਾਰ ਦੇ ਖਿਲਾਫ ਜਾਂਦੇ। ਪਹਿਲਾਂ ਕੀ ਹੁੰਦਾ ਸੀ, ਇੱਕ ਦੇ ਹੋ ਗਏ ਆ ਕਿ ਹਾਂ ਵੀ ਕਾਂਗਰਸੀ ਨੂੰ ਪਾਣੀ ਤੇ ਅਕਾਲੀ ਅਕਾਲੀ ਉੱਧਰ ਆ ਤੇ ਅਸੀਂ ਅਕਾਲੀ ਆ ਤੇ ਕਾਂਗਰਸੀ ਉੱਧਰ ਆ। ਹੁਣ ਇਸ ਕਰਕੇ ਵੀ ਥੋੜੇ ਲੋਕ ਹੁਣ ਘਬਰਾਉਣ ਲੱਗੇ ਕਿ ਚਾਰ ਬੰਦੇ ਥੋੜਾ ਨਾ ਆਪਣੇ ਖਿਲਾਫ ਕਰ ਲੈਣੇ ਜੇ ਇੱਕ ਦੇ ਬਾਅਦ ਸਾਥ ਆਈ ਕੇ ਸਭ ਕੁਝ ਬੋਲ ਕੇ।
ਬਿਲਕੁਲ ਉਹੀ ਸਾਇਲੈਂਟ ਵੋਟ ਹੈ, ਕਈ ਵਾਰੀ ਉਹ ਸਿਨੈਰੀਓ ਵੀ ਬਦਲ ਦਿੰਦੀ ਹੈ। ਤੇ ਹੁਣ ਜਿਹੜਾ ਫਿਲਹਾਲ ਜੇ ਆਪਾਂ ਅੱਜ ਗੱਲ ਕਰੀਏ ਤੇ ਅੱਜ ਆਪਾਂ ਕਈ ਪੋਲਿੰਗ ਬੂਥ ਦੇਖੇ, ਪੋਲਿੰਗ ਬੂਥ ਕਈ ਖਾਲੀ ਪਏ ਸੀ, ਠੀਕ ਹੈ, ਤੇ ਕਈ ਬਿਲਕੁਲ ਭਰੇ ਹੋਏ ਸੀ।
ਜੀ ਹੂੰ
ਖਾ ਜੇ ਆਪਾਂ ਮੈਂ ਆਪਾਂ ਗੱਲ ਕਰੀਏ ਇੱਧਰ ਇੱਥੋਂ ਦੇ Khalsa senior secondary school, Arjan Dev college ਵਾਲੇ ਪਾਸੇ ਆਪਾਂ ਗਏ ਹਾਂ ਜਦੋਂ, ਉੱਥੋਂ ਉੱਥੇ ਆਮ ਆਦਮੀ ਪਾਰਟੀ ਦੇ ਬੂਥ ਬਹੁਤ ਭਰੇ ਹੋਏ ਸੀ, ਲੇਕਿਨ ਕਈ ਤਾਂ ਬਿਲਕੁਲ ਖਾਲੀ ਬੈਠੇ ਸੀ, ਜਾਂ ਕਈ ਬੂਥ ਇਸ ਤਰ੍ਹਾਂ ਦੇ ਸੀ, ਇੱਕ ਜਗ੍ਹਾ ਤੇ ਆਮ ਆਦਮੀ ਪਾਰਟੀ ਦੇ ਭਰੇ ਸੀ, ਇੱਕ ਜਗ੍ਹਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਭਰੇ ਸੀ।
ਹੂੰ ਹੂੰ ਹੂੰ
ਤੇ ਉਹ ਕਿਤੇ ਨਾ ਕਿਤੇ ਕੁਝ ਇਸ਼ਾਰਾ ਕਰਦੇ ਨੇ, ਲੇਕਿਨ ਹੁਣ ਇਸ਼ਾਰਾ ਕਿੱਧਰ ਗਿਆ, ਰਿਜ਼ਲਟ ਕੀ ਆਇਆ, ਚੌਦਾਂ ਨਵੰਬਰ ਨੂੰ ਕਲੀਅਰ ਹੋ ਜਾਏਗਾ ਜੀ।
ਜੀ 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 ਹੂੰ ਬਿਲਕੁਲ ਬਿਲਕੁਲ। ਸੋ ਇਸੇ ਗੱਲ ਨੂੰ ਅੱਜ ਇੱਥੇ ਖਤਮ ਕਰਦੇ ਹਾਂ। ਕੱਲ ਨੂੰ ਆਪਾਂ ਫਿਰ ਲੋਕਾਂ ਨੂੰ ਮਿਲ ਕੇ ਕੱਲੀ ਕੱਲੀ ਪਾਰਟੀ ਦੇ ਸਮੀਕਰਨ ਬਾਰੇ ਦੱਸਾਂਗੇ ਕਿ ਕਿਹੜੀ ਪਾਰਟੀ ਕਿਉਂ ਜਿੱਤ ਸਕਦੀ ਹੈ ਤੇ ਕਿਉਂ ਹਾਰ ਸਕਦੀ ਹੈ। ਸੋ ਅੱਜ ਦੇ ਦਿਨ ਦੇ ਲਈ ਅਸੀਂ ਦਰਸ਼ਕਾਂ ਨੂੰ ਇਹ ਦੱਸਿਆ ਕਿ ਅੱਜ ਦਾ ਦਿਨ ਕਿਵੇਂ ਲੰਘਿਆ ਤੇ ਜਦੋਂ ਪਹਿਲੇ ਦਿਨ ਤੋਂ ਪ੍ਰਚਾਰ ਸ਼ੁਰੂ ਲੈ ਕੇ ਹੁਣ ਤੱਕ ਦਾ ਪ੍ਰਚਾਰ ਕਿਵੇਂ ਰਿਹਾ, ਕਿਉਂਕਿ ਅਸੀਂ ਜਿੰਨੀ ਦੇਰ ਤੱਕ ਲੋਕ ਆਪਣੀ ਜਿਹੜੀ ਵੋਟ ਦਾ ਇਸਤੇਮਾਲ ਨਹੀਂ ਕਰ ਲਏ, ਉਦੋਂ ਤੱਕ ਅਸੀਂ ਵੀ ਕੋਈ ਦਾਅਵਾ ਨਹੀਂ ਕਰ ਸਕਦੇ। ਹੁਣ ਕੀ ਗੱਲ ਹੈ? ਹੁਣ ਇਹ ਹੈ ਕਿ ਹੁਣ ਲੋਕਾਂ ਨੇ ਈਵੀਐਮ 'ਚ ਆਪਣੇ ਆਪਣੇ ਉਮੀਦਵਾਰ ਦੀ ਕਿਸਮਤ ਜਿਹੜੀ ਹੈ ਬੰਦ ਕਰ ਦਿੱਤੀ ਹੈ। ਹੁਣ ਅਸੀਂ ਵੀ ਖੁੱਲ ਕੇ ਸਹੀ ਢੰਗ ਦੇ ਨਾਲ ਸੋਚ ਸਕਦੇ ਹਾਂ ਕਿ ਕੀ ਐਨਾਲਾਈਜ਼ ਕੀਤਾ ਜਾ ਸਕਦਾ, ਕੀ ਨਹੀਂ ਕੀਤਾ ਜਾ ਸਕਦਾ। ਖੈਰ, ਅੱਜ ਦੇ ਲਈ ਇੰਨਾ ਹੀ। ਮਨੀਸ਼ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਇਹ ਸਾਰੀ ਜਾਣਕਾਰੀ ਦਿੱਤੀ, ਤੇ ਅਸੀਂ ਦਰਸ਼ਕਾਂ ਨੂੰ ਇਹ ਕਹਿੰਦੇ ਹਾਂ ਕਿ ਤੁਸੀਂ ਵੀ ਕਮੈਂਟ ਕਰਕੇ ਜਰੂਰ ਆਪਣੀ ਰਾਏ ਦੱਸੋ ਕਿ ਤੁਹਾਨੂੰ ਕੀ ਲੱਗ ਰਿਹਾ ਕਿ ਇਸ ਵਾਰ Tarn Taran ਦੇ ਵਿੱਚ ਮੁਕਾਬਲਾ ਅਕਾਲੀ ਦਲ ਬਨਾਮ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਬਨਾਮ ਕਾਂਗਰਸ ਜਾਂ ਬੀਜੇਪੀ ਜਾਂ ਫਿਰ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਹੋ ਸਕਦਾ ਹੈ। ਬਾਕੀ ਜੁੜੇ ਰਹੋ ਹਰ ਅਪਡੇਟ ਦੇ ਲਈ Punjab Tak ਦੇ ਨਾਲ।